ਸ਼ੁਰੂਆਤ ਦੇ ਵਿੱਚ ਹਰ ਕੋਈ ਬੰਦਾ ਥਾਂ ਥਾਂ ਟੱਕਰਾਂ ਮਾਰਦਾ, ਯਾਰ ਮੈਨੂੰ ਕਿਤੋਂ ਨਾ ਕਿਤੇ ਸਿੱਖਣ ਨੂੰ ਕੁਝ ਮਿਲ ਜਾਏ। ਸੋ ਇਸ ਕਰਕੇ ਭਾਈ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਲਈ ਉਹ ਪੁਆਇੰਟ ਹੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਜਿਹੜੇ ਪੁਆਇੰਟ ਤੁਹਾਡੇ ਲਈ ਜ਼ਰੂਰੀ ਨੇ। ਸੋ ਸਭ ਤੋਂ ਪਹਿਲਾਂ ਸਾਨੂੰ ਸਮਝਣਾ ਪਊਗਾ ਕਿ ਆਪਾਂ ਸ਼ੇਅਰ ਬਾਜ਼ਾਰ ਦੇ ਵਿੱਚ ਕੰਮ ਕਿਉਂ ਕਰਨਾ ਹੈ ਤੇ ਇਹਨੂੰ ਅਸੀਂ ਕਿੰਨਾ ਸਮਾਂ ਦੇਣਾ। ਜੇਕਰ ਤੁਸੀਂ ਇਹਨੂੰ ਆਪਣਾ ਸਮਾਂ ਦਿਓਗੇ ਤਾਂ ਹੀ ਤੁਹਾਨੂੰ ਸ਼ੇਅਰ ਬਾਜ਼ਾਰ ਕੁਝ ਮੋੜ ਕੇ ਦੇਗਾ, ਤੇ ਜੇਕਰ ਤੁਸੀਂ ਕਹੋ ਵੀ ਅੱਜ ਅਸੀਂ ਸ਼ੇਅਰ ਬਾਜ਼ਾਰ ਨੂੰ ਸਮਾਂ ਨਹੀਂ ਦੇਣਾ ਭਾਈ, ਅਸੀਂ ਹਾਰ ਗਏ ਹਾਂ, ਬਹਿ ਗਏ ਹਾਂ, ਫਿਰ ਸ਼ੇਅਰ ਬਾਜ਼ਾਰ 'ਚੋਂ ਤੁਸੀਂ ਕੁਝ ਕਮਾ ਨਹੀਂ ਸਕਦੇ। ਤੇ ਫੇਲੀਅਰ ਹੋਣਾ ਇਹ ਹਰ ਇੱਕ ਬੰਦੇ ਦੇ ਲਈ ਕਹਿ ਲਓ ਵੀ ਪਹਿਲਾਂ ਪਹਿਲਾਂ ਜਦੋਂ ਵੀ ਆਪਾਂ ਇਹਦੇ ਵਿੱਚ ਕੰਮ ਕਰਦੇ ਹਾਂ ਬਾਈ, ਨੁਕਸਾਨ ਹੋਣਾ ਤੈਅ ਆ, ਉਹ ਤੁਹਾਡਾ ਛੋਟਾ ਹੋ ਸਕਦਾ, ਵੱਡਾ ਹੋ ਸਕਦਾ। ਸੋ ਇਹਨਾਂ ਨਾਲੋਂ ਚੰਗਾ ਹੈ ਆਪਾਂ ਜੇ ਸਾਡਾ ਨੁਕਸਾਨ ਵੀ ਹੋਇਆ ਤਾਂ ਆਪਾਂ ਆਪਣੀਆਂ ਕਮੀਆਂ ਨੂੰ ਪਹਿਚਾਣੀਏ ਔਰ ਉਹਦੇ ਵਿੱਚ ਆਪਾਂ ਫਿਰ ਤੋਂ ਆਪਾਂ ਨਵੀਂ ਸ਼ੁਰੂਆਤ ਕਰੀਏ। ਐਕਸਚੇਂਜ ਆ, ਆਪਾਂ ਨੂੰ ਮੰਨ ਲੈਂਦੇ ਇੱਕ ਦੁਕਾਨ ਆ ਤੇ ਉਹ ਹਰ ਰੋਜ਼ ਆਪਣੀ ਦੁਕਾਨ ਕਿਉਂ ਖੋਲ੍ਹਦੇ ਆ? ਉਹ ਖੋਲ੍ਹਦੇ ਆ ਸਾਨੂੰ ਉੱਥੋਂ ਪ੍ਰੋਫਿਟ ਹੋਵੇਗਾ ਤੇ ਇਹਦੇ ਨਾਲ ਦੇਸ਼ ਦੀ ਇਕੋਨਮੀ ਚੱਲਦੀ ਹੈ ਤੇ ਕਈਆਂ ਨੂੰ ਤਨਖਾਹ ਮਿਲਦੀ ਹੈ। ਤੁਸੀਂ ਮੰਨ ਸਕਦੇ ਹੋ ਇੱਕ ਪਰਿਵਾਰ ਪਾਲਣ ਵਾਲਾ ਬੰਦਾ ਜਦੋਂ ਦੁਕਾਨ ਖੋਲ੍ਹਦਾ, ਕਾਹਤੇ ਖੋਲ੍ਹਦਾ? ਕਿਉਂਕਿ ਉਹਦਾ ਪਰਿਵਾਰ ਦਾ ਖਰਚਾ ਹੁੰਦਾ। ਸੋ ਜਿਹੜੇ ਬੰਦੇ ਨੇ ਉਹਦੇ ਤੋਂ ਸੌਦਾ ਲੈਣਾ, ਉਹਨੂੰ ਵੀ ਉਹਦੇ ਨਾਲ ਭਾਅ ਤੋਲ ਮੋਲ ਕਰਨਾ, ਬਾਈ ਮੈਨੂੰ ਘੱਟ ਦੇ, ਮੈਨੂੰ ਵੱਧ ਦੇ। ਤੇ ਇੱਥੇ ਕੀ ਆ, ਸ਼ੇਅਰ ਬਾਜ਼ਾਰ ਆ, ਇਹਦੇ ਵਿੱਚ ਕੀ ਆ, ਇਹਦੇ ਵਿੱਚ ਜਿਹੜਾ ਤੋਲ ਮੋਲ ਆ ਆਪਾਂ ਕਰਦੇ ਨਹੀਂ ਹੈਗੇ ਤੇ ਸਿੱਧਾ ਮਾਰਕੀਟ ਪ੍ਰਾਈਸ ਤੇ ਜਾ ਕੇ ਚੀਜ਼ਾਂ ਖਰੀਦ ਲੈਂਦੇ ਆ, ਔਰ ਜਿਹੜੀ ਸਭ ਤੋਂ ਵੱਡੀ ਗਲਤੀ ਹੈ ਸਾਡੀ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਸ਼ੇਅਰ ਜਾਂ ਕੋਈ ਵੀ ਬਾਜ਼ਾਰ ਦੇ ਵਿੱਚ ਕੋਈ ਚੀਜ਼ ਖਰੀਦਣੀ ਆ ਬਾਈ, ਉਹਨੂੰ ਸਭ ਤੋਂ ਜਿਹੜੀ ਖਰੀਦਣ ਦਾ ਹੁਨਰ ਆ, ਜੇਕਰ ਤੁਹਾਨੂੰ ਉਹ ਆ ਗਿਆ ਤੇ ਤੁਹਾਨੂੰ ਘਾਟਾ ਲੋਸ ਆ ਜਿਹੜਾ ਬਹੁਤ ਘੱਟ ਹੋਵੇਗਾ। ਚਾਰਟ ਲਾਣਾ ਸਿਖਾ ਲਿਆ, ਉਹਦੇ ਉੱਪਰ ਜਿਹੜੇ ਜਿੰਨੇ ਵੀ ਸਾਤੋਂ ਆਪਾਂ ਟੈਕਨੀਕਲ ਗੱਲਾਂ ਆਪਾਂ ਉਹਦੇ ਉੱਪਰ ਕਰ ਹਟੇ ਆ। ਤੇ ਦੋਸਤੋ ਜੇਕਰ ਆਪਾਂ ਦੇਖੀਏ, ਹੁਣ ਚੱਲੀਏ ਅੱਗੇ, ਉਸ ਕਲਾਸ ਤੋਂ ਆਪਾਂ ਅੱਗੇ ਸਟੈਪ ਬਾਈ ਸਟੈਪ ਅੱਗੇ ਵਧਦੇ ਹੋਏ, ਤੇ ਹੁਣ ਜੇ ਆਪਾਂ ਸੈਨਬੁੱਲ ਦਾ ਜਿਹੜਾ ਤੁਸੀਂ ਦੇਖ ਰਹੇ ਆ ਪਿੱਛੇ ਮੇਰੇ ਇਹ ਚੱਲ ਰਿਹਾ ਆ ਤੇ ਚਾਰਟ ਆ, ਤੇ ਚਾਰਟ ਹੈ ਕਿਹੜਾ? ਟਾਈਮ ਦੇ ਨਾਲ ਫਿਊਚਰ ਦੇ ਵਿੱਚ ਕਿਸੇ ਨੇ ਬਾਇੰਗ ਕੀਤੀ ਆ ਜਾਂ ਸ਼ਾਰਟ ਕੀਤਾ, ਉਹ ਪੋਜੀਸ਼ਨ ਕਿਹੜੀ ਆ, ਅਸੀਂ ਉਹਨੂੰ ਦੇਖਣਾ ਕਿਵੇਂ ਆ। ਤੇ ਦੋਸਤੋ ਅਸੀਂ ਸਭ ਤੋਂ ਪਹਿਲਾਂ ਇਹਦੇ ਜਿਹੜਾ ਕੀ ਆ ਸੈਨਬੁੱਲ ਦੇ ਐਨਾਲਿਸਟ ਤੇ ਜਾਵਾਂਗੇ। ਐਨਾਲਿਸਟ ਤੇ ਜਾ ਕੇ ਦੋਸਤੋ ਆ ਦੇਖੋ ਆਪਸ਼ਨ ਇੰਟਰਸਟ ਆ ਗਿਆ, ਇਹਦੇ ਪਰ ਟਿਕ ਕਰਨਾ ਫਿਊਚਰ ਆਪਸ਼ਨ ਵਿਜ਼ ਟਾਈਮ, ਠੀਕ ਹੈ ਨਾ। ਇਸ ਦੇ ਉੱਪਰ ਜਾਣ ਤੋਂ ਬਾਅਦ ਅਸੀਂ ਇਹਦੇ ਵਿੱਚ ਕੀ ਦੇਖਣਾ, ਇੱਕ ਤਰ੍ਹਾਂ ਦੀਆਂ ਲਾਈਨਾਂ ਦੇਖ ਰਹੇ ਹਾਂ। ਲਾਈਨਾਂ ਹੈ ਕੀ ਅਸਲ ਦੇ ਵਿੱਚ? ਇਹ ਅਸਲ ਦੇ ਵਿੱਚ ਦੋਸਤੋ ਜਿਹੜੇ ਵੱਡੇ ਜਿਹੜਾ ਮਾਲ ਖਰੀਦਿਆ ਗਿਆ, ਮੰਨ ਲਓ ਕਿਸੇ ਵੱਲੋਂ ਫਿਊਚਰ ਦੇ ਵਿੱਚ ਜਿਹੜਾ ਕੀ ਆ ਉਹਨੂੰ ਬਾਇੰਗ ਕੀਤੀ ਗਈ ਹੈ ਕਿ ਆਪਾਂ ਉਹਦੀ ਸੇਲ ਕੀਤੀ ਗਈ ਆ, ਆਪਾਂ ਉਹਨੂੰ ਦੇਖਣਾ ਕਿਵੇਂ, ਇੱਕ ਸਾਨੂੰ ਜੱਜਮੈਂਟ ਹੋਵੇ ਕਿ ਫਿਊਚਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੀ ਆ ਪ੍ਰਾਈਸ ਵਧੇਗਾ ਜਾਂ ਘਟੇਗਾ। ਥੱਲੇ ਦੇਖ ਰਹੇ ਹਾਂ ਸ਼ਾਰਟ ਬਿਲਡ ਆ, ਤੇ ਆਹ ਥੋੜ੍ਹੇ ਸਮੇਂ ਲਈ ਲੋਕ ਆਏ ਸੀਗੇ ਚਲੇ ਗਏ, ਤੇ ਆਹ ਲੰਮੇ ਸਮੇਂ ਲਈ ਬਿਲਡਿੰਗ ਮਤਲਬ ਲੰਮੇ ਸਮੇਂ ਲਈ ਕੋਈ ਖਰੀਦ ਰਿਹਾ। ਤੇ ਹੁਣ ਸਾਨੂੰ ਆਪਸ਼ਨ ਦੇ ਵਿੱਚ ਅਸੀਂ ਜੇਕਰ ਪੈਸੇ ਕਮਾਣੇ ਆ ਤੇ ਅਸੀਂ ਆਪਸ਼ਨ ਦੇ ਵਿੱਚ ਪਹਿਲਾਂ ਦੇਖਣਾ ਕੀ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਸ਼ਨ ਚੇਨ ਦੇ ਵਿੱਚ ਲੈ ਚੱਲਦਾ। ਤੇ ਦੋਸਤੋ ਜਿਹੜੀ ਕੀ ਆ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਮਿਡ ਕੈਪ nifty ਦੇ ਵਿੱਚ।
ਤੇ ਮਿਡ ਕੈਪ nifty ਦੇ ਵਿੱਚ ਮੰਨ ਲਓ ਹੁਣ ਜਿਹੜਾ ਕਿ ਪ੍ਰਾਈਸ ਆ 13,200 ਰੁਪਏ ਨੂੰ ਚੱਲ ਰਿਹਾ, ਠੀਕ ਆ। ਸਾਨੂੰ ਨਹੀਂ ਪਤਾ ਇੱਥੇ ਵੀ ਸਵੇਰ ਨੂੰ ਇਹ ਪ੍ਰਾਈਸ ਉੱਪਰ ਜਾਏਗਾ ਜਾਂ ਥੱਲੇ ਜਾਏਗਾ। ਆਪਾਂ ਇਹਦੀ ਜੱਜਮੈਂਟ ਕਿਵੇਂ ਲੈਣੀ ਆ, ਠੀਕ ਆ ਨਾ? ਤੇ ਇੱਕ ਤਰ੍ਹਾਂ ਦਾ ਜਿਹੜਾ ਕਹਿ ਲਿਆ ਆਪਾਂ ਰਾਸਤਾ ਲੈਣਾ, ਤੇ ਹੁਣ ਉਹ ਰਾਸਤਾ ਸਹੀ ਜਾਏਗਾ ਤਾਂ ਤੁਹਾਨੂੰ ਪ੍ਰੋਫਿਟ ਹੋਏਗਾ, ਤੇ ਜੇਕਰ ਤੁਸੀਂ ਉਸ ਰਾਸਤੇ ਤੇ ਗਲਤ ਚੱਲ ਗਏ, ਸਾਡਾ ਇੱਥੇ ਲਾਸ ਹੋਏਗਾ। ਤੇ ਆਪਸ਼ਨ ਚੇਨ ਨੂੰ ਸਮਝਣ ਤੋਂ ਪਹਿਲਾਂ ਆਪਾਂ ਇਹ ਸਮਝੀਏ ਕਿ ਆਪਸ਼ਨ ਚੇਨ ਅਸਲ ਦੇ ਵਿੱਚ ਹੈ ਕੀ ਆ। ਆਪਸ਼ਨ ਚੇਨ ਇਹਨੂੰ ਕਿਹਾ ਕਿਉਂ ਜਾਂਦਾ? ਆਪਸ਼ਨ ਚੇਨ ਦੋਸਤੋ ਇੱਕ ਨਾ ਤਰਾਜੂ ਦੀ ਤਰ੍ਹਾਂ ਹੈ, ਜਿਵੇਂ ਕਿ ਤੱਕੜੀ ਹੈ ਇੱਕ। ਜਦੋਂ ਆਪਾਂ ਤੱਕੜੀ ਇੱਦਾਂ ਪੁਰਾਣੇ ਸਮੇਂ 'ਚ ਤੱਕੜੀ ਆਪਾਂ ਫੜਦੇ ਹੁੰਦੇ ਸੀ ਹੱਥ ਦੇ ਵਿੱਚ, ਤੇ ਉਸ ਤੱਕੜੀ ਦੇ ਤਰਾਜੂ ਦੇ ਵਿੱਚ ਜਿਹੜਾ ਜਿਹੜਾ ਜਿੱਧਰਲੇ ਪਾਸੇ ਜ਼ਿਆਦਾ ਵਜਨ ਹੋਵੇਗਾ, ਉਹ ਵਜਨ ਥੱਲੇ ਨੂੰ ਖਿੱਚੇਗਾ, ਠੀਕ ਆ ਨਾ? ਤੇ ਜੇਕਰ ਇਹਦੇ ਪੁੱਟ ਦਾ ਮਤਲਬ ਜਿਹੜੀ ਕਿ ਆ ਮੰਦੀ ਵਾਲੀ ਸਾਈਡ ਆ, ਤੇ ਪੁੱਟ ਦੇ ਵੱਲ ਜ਼ਿਆਦਾ ਹੋਵੇਗਾ ਤਾਂ ਜਿਹੜੀ ਕੀ ਆ ਪ੍ਰਾਈਸ ਥੱਲੇ ਜਾਏਗਾ, ਤੇ ਜੇਕਰ ਕਾਲ ਵੱਲ ਦੇ ਪਾਸੇ ਹੋਵੇਗਾ ਤਾਂ ਪ੍ਰਾਈਸ ਉੱਪਰ ਜਾਏਗਾ। ਤੇ ਜਿੱਧਰਲੇ ਪਾਸੇ ਵਜਨ ਹੋਵੇਗਾ ਦੋਸਤੋ, ਉਹ ਚੀਜ਼ ਥੱਲੇ ਨੂੰ ਜਾਂਦੀ ਹੈ ਹਮੇਸ਼ਾ। ਇਹ ਇੱਕ ਆਪਸ਼ਨ ਆ। ਤੇ ਜਿਹੜਾ ਹਲਕਾ ਹੋਵੇਗਾ, ਮੰਨ ਲਓ ਪੁੱਟ ਵੱਲ ਬੰਦੇ ਜ਼ਿਆਦਾ ਬੈਠੇ ਆ ਤੇ ਕਾਲ ਵੱਲ ਫਿਰ ਆਟੋਮੈਟਿਕਲੀ ਵਜਨ ਘੱਟ ਹੋਏਗਾ ਨਾ, ਤੇ ਉਹ ਉੱਪਰ ਜਾਏਗਾ। ਤੇ ਜੇਕਰ ਇੱਦਾਂ ਕਾਲ ਵੱਲ ਵਜਨ ਵੱਧ ਹੋਵੇਗਾ, ਬੰਦੇ ਵੱਧ ਹੋਣਗੇ ਬੈਠੇ ਉੱਥੇ, ਲੋਕਾਂ ਨੇ ਖਰੀਦਦਾਰੀ ਵੱਧ ਕੀਤੀ ਹੋਈ, ਫਿਰ ਕੀ ਹੋਏਗਾ? ਫਿਰ ਜਿਹੜਾ ਕੀ ਆ ਸਾਡਾ ਤੱਕੜੀ ਦਾ ਜਿਹੜਾ ਪੁੱਟ ਵਾਲਾ ਪਾਸਾ, ਜਿਹਨੂੰ ਕਹਿ ਲਓ ਮੰਦੀ ਵਾਲਾ ਪਾਸਾ, ਉਹ ਉੱਪਰ ਨੂੰ ਪ੍ਰਾਈਸ ਸਾਡਾ ਵਧੇਗਾ। ਸੋ ਇਸ ਤਰ੍ਹਾਂ ਇਹ ਤੁਹਾਨੂੰ ਦੇਸੀ ਭਾਸ਼ਾ ਦੇ ਨਾਲ ਸਮਝਾ ਰਿਹਾ ਤਾਂ ਕਿ ਹਰ ਇੱਕ ਬੰਦੇ ਨੂੰ ਸਮਝ ਪੈ ਜਾਏ। ਸੋ ਇਸ ਤੋਂ ਬਾਅਦ ਅਸੀਂ ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਕੱਲ੍ਹ ਨੂੰ ਵਧੇਗਾ ਘਟੇਗਾ। ਦੋਸਤੋ, ਅਸੀਂ ਕੀ ਕਰਾਂਗੇ? ਅਸੀਂ ਇਸ ਤੋਂ ਬਾਅਦ ਜਾਵਾਂਗੇ ਆਪਣਾ ਐਨਾਲਾਈਜ਼ ਦੇ ਡਾਟੇ ਦੇ ਉੱਪਰ ਤੇ ਅਸੀਂ ਆਪਸ਼ਨ ਚੇਨ ਖੋਲਾਂਗੇ। ਆਪਸ਼ਨ ਚੇਨ ਤੋਂ ਬਾਅਦ ਅਸੀਂ ਓਪਨ ਇੰਟਰਸਟ ਦੇ ਉੱਪਰ ਜਾਵਾਂਗੇ। ਓਪਨ ਇੰਟਰਸਟ ਦਾ ਕੀ ਮਤਲਬ ਆ? ਓਪਨ ਇੰਟਰਸਟ ਦਾ ਮਤਲਬ ਆ ਤੁਸੀਂ ਮੰਨ ਲਓ 5 ਕਿਲੋ ਸੇ ਕੱਲ੍ਹ ਆਪਣੀ ਘਰ ਲਿਆ ਕੇ ਰੱਖ ਲਿਆ, ਠੀਕ ਹੈ ਨਾ? 5 ਕਿਲੋ ਸੇ ਤੁਹਾਡੇ ਅੰਦਰ ਪਏ ਆ, ਤੁਸੀਂ ਖਰੀਦ ਕੇ ਰੱਖੇ ਹੋਏ ਨੇ, ਤੇ ਆਲਰੇਡੀ ਤੁਸੀਂ ਉਹਦੇ ਵਿੱਚੋਂ ਹਜੇ ਕੁਝ ਵੀ ਕੱਟ ਕੇ ਖਾਧਾ ਨਹੀਂ, ਮਤਲਬ ਕੁਝ ਵੀ ਨਹੀਂ ਘਟਿਆ ਤੁਹਾਡੇ ਕੋਲ, ਤੁਸੀਂ ਨਾ ਕਿਸੇ ਨੂੰ ਦਿੱਤੇ ਆ ਤੇ ਨਾ ਵੇਚੇ ਆ, ਉਹ ਤੁਹਾਡੇ ਕੋਲ ਪਏ ਆ। ਇਹਦਾ ਮਤਲਬ ਆਪਸ਼ਨ ਜਿਹੜਾ ਕਿ ਓਪਨ ਇੰਟਰਸਟ ਦਾ ਮਤਲਬ ਆ, ਉਹ ਚੀਜ਼ ਸਾਡੇ ਕੋਲ ਪਈ ਆ। ਤੇ ਹੁਣ ਅਸੀਂ ਇਹਦੇ ਵਿੱਚ ਦੇਖਾਂਗੇ ਕਿ ਜੋ ਦੋਸਤੋ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ, ਤੇ ਜਿਵੇਂ 2 ਸਤੰਬਰ ਨੂੰ ਇਹਦੀ ਐਕਸਪਾਇਰੀ ਆ, ਤੇ ਅਸੀਂ ਹੁਣ ਕੀ ਦੇਖਾਂਗੇ ਤੇ ਪੂਰਾ ਹਫਤਾ ਅਸੀਂ ਜਿਹੜਾ ਕੀ ਆ ਦੋ ਦੋ ਹਫ਼ਤਿਆਂ ਦਾ ਡਾਟਾ ਇਹਦਾ ਚੈੱਕ ਕਰਾਂਗੇ। ਤੇ ਇਸ ਡਾਟੇ ਦੇ ਵਿੱਚ ਜੇਕਰ ਆ ਦੇਖੋ ਥੱਲੇ ਅਸੀਂ ਜਾਂਦੇ ਹਾਂ ਤਾਂ ਤੁਹਾਨੂੰ ਥੱਲੇ ਦਿਖ ਰਹੀ ਹੋਵੇਗੀ ਕਾਲ ਜਿਹੜਾ ਕੀ ਆ ਚੇਂਜ ਹੋਈ ਆ। ਲਾਸਟ 5 ਮਿੰਟ ਦੇ ਵਿੱਚ ਕਾਲ ਵਾਲਿਆਂ ਨੇ ਐਗਜ਼ਿਟ ਕੀਤਾ, ਮਾਈਨਸ 3.25 ਲੱਖ ਜਿਹੜੀ ਕੁਆਂਟੀਟੀ ਆ ਉਹ ਮਾਈਨਸ ਕੀਤੀ ਗਈ ਆ। ਪੁੱਟ ਵਾਲੇ ਨੇ ਜਿਹੜੀ ਕੀ ਆ 1 ਲੱਖ ਕੁਆਂਟੀਟੀ ਮਾਈਨਸ ਕੀਤੀ ਆ। ਤੇ ਹੁਣ ਅਸੀਂ ਕੀ ਕਰਾਂਗੇ? ਅਸੀਂ ਫਿਰ 10 ਮਿੰਟ ਦਾ, ਪਹਿਲਾਂ ਤਾਂ ਅਸੀਂ ਪੂਰੇ ਦਿਨ ਦਾ ਦੇਖੀਏ। ਦੇਖੋ ਪੂਰੇ ਦਿਨ ਦਾ ਦੋਸਤੋ ਕੀ ਇਹਦੇ ਵਿੱਚ ਜਿਹੜਾ ਪੁੱਟ ਦਾ ਡਾਟਾ ਆ ਉਹ 98 ਲੱਖ ਤੋਂ ਕ੍ਰਾਸ ਹੋਇਆ ਵਾ, ਤੇ ਜਿਹੜਾ ਕਾਲ ਦਾ ਡਾਟਾ ਆ ਉਹ ਹੈਗਾ 46 ਲੱਖ ਦੇ ਲਾਗੇ ਛਾਗੇ। ਮਤਲਬ ਕਿ ਇੱਥੇ ਪੁੱਟ ਵਾਲਿਆਂ ਦਾ ਪੱਲੜਾ ਭਾਰੀ ਆ ਤੇ ਕਾਲ ਵਾਲਿਆਂ ਦਾ, ਜਿਵੇਂ ਤੁਹਾਨੂੰ ਕਿਹਾ, ਉਹਨਾਂ ਦਾ ਵਜਨ ਘੱਟ ਹੈ ਤੇ ਕਾਲ ਵਾਲਾ ਪ੍ਰਾਈਸ ਆ ਉੱਪਰ ਜਾਏਗਾ। ਕੀ ਸਿੱਖਿਆ ਇਹਦੇ ਵਿੱਚੋਂ? ਤੇ ਹੁਣ ਦੋਸਤੋ ਜੇਕਰ ਆਪਾਂ ਦੇਖੀਏ ਅਗਲੇ 15 ਮਿੰਟ ਦਾ ਡਾਟਾ, 15 ਮਿੰਟ ਦੇ ਵਿੱਚ, ਅਗਲੇ 15 ਮਿੰਟ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕਾਲ ਵਾਲੇ ਬੰਦੇ ਜਿਹੜੇ ਮਾਈਨਸ ਹੋਏ ਆ ਤੇ ਪੁੱਟ ਵਾਲੇ ਵੀ ਹੋਏ ਆ। ਕਿਉਂ ਹੋਏ ਆ? ਕਿਉਂਕਿ ਐਕਸਪਾਇਰੀ ਆਣੇ ਵਾਲੀ ਨੇੜੇ ਆ ਤੇ ਆਪਣੀ ਪੋਜੀਸ਼ਨ ਐਗਜ਼ਿਟ ਕਰ ਲਈ। ਪਰ ਅਸੀਂ ਇਹਦੇ ਵਿੱਚੋਂ ਪੈਸੇ ਕਮਾਣੇ ਆ ਐਕਸਪਾਇਰੀ ਵਾਲੇ ਦਿਨ, ਅਸੀਂ ਕਿਵੇਂ ਕਮਾਣੇ ਆ? ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਅਸੀਂ ਕਿਵੇਂ ਕਮਾਣੇ ਆ, ਉਹ ਵੀ ਤੁਹਾਨੂੰ ਦੱਸ ਰਿਹਾ। ਪਿਛਲੇ 30 ਮਿੰਟ ਦੇ ਵਿੱਚ ਇਹਦੇ ਵਿੱਚ ਕਾਲ ਵਾਲੇ ਨੇ ਪਲੱਸ ਕੀਤਾ ਤੇ ਜਿਹੜਾ ਕੀ ਆ ਪੁੱਟ ਵਾਲੇ ਨੇ ਮਾਈਨਸ ਕੀਤਾ। ਤੇ ਹੁਣ ਅਸੀਂ ਪੈਸੇ ਕਮਾਣੇ ਕਿਵੇਂ ਇਹਦੇ ਵਿੱਚੋਂ? ਤੇ ਦੋਸਤੋ, ਅਸੀਂ ਜਿਹੜਾ ਕੀ ਆ ਇਹਨੂੰ ਜੇਕਰ ਤੁਸੀਂ ਪੱਕੇ ਪੂਰੇ ਐਨ ਟ੍ਰੇਨ ਟਰੇਡਰ ਆ ਦੋਸਤੋ, ਫਿਰ ਤਾਂ ਤੁਸੀਂ ਸਵੇਰ ਤੋਂ ਸ਼ਾਮ ਤੇ ਇਹਦੇ ਵਿੱਚ ਲੱਗੇ ਰਹਿੰਦੇ ਆ। ਪਰ ਜੇਕਰ ਤੁਸੀਂ ਮੇਰੇ ਵਰਗੇ ਥੋੜ੍ਹੇ ਜਿਹੇ ਕਹਿ ਲਓ ਵੀ ਘੱਟ ਜਾਣਕਾਰੀ ਵਾਲੇ ਬੰਦੇ ਆ, ਤੇ ਅਸੀਂ ਕੀ ਕਰਾਂਗੇ? ਅਸੀਂ ਦੋਸਤੋ ਇਹਦਾ ਵੇਟ ਕਰਾਂਗੇ 2:15 ਵਜੇ ਤੱਕ, ਠੀਕ ਆ ਨਾ? 2:15 ਵਜੇ ਤੱਕ ਅਸੀਂ ਵੇਟ ਕਰਾਂਗੇ ਔਰ ਅਸੀਂ 2:15 ਵਜੇ ਤੱਕ ਮੇਲੇ ਨੂੰ ਪੂਰੀ ਤਰ੍ਹਾਂ ਵਾਚਾਂਗੇ ਵੀ ਹਾਂ ਵੀ ਇਹਦੇ ਵਿੱਚ ਚੱਲ ਕੀ ਰਿਹਾ, ਇਹਦੇ ਵਿੱਚ ਕਾਲ ਚੱਲ ਰਹੀ ਆ, ਪੁੱਟ ਚੱਲ ਰਹੀ ਆ। ਕਿਉਂਕਿ ਜਦੋਂ ਤੱਕ ਸ਼ਾਮ ਹੁੰਦੀ ਆ ਉਦੋਂ ਤੱਕ ਜਿਹੜਾ ਕੀ ਆ ਥੀਟਾ, ਗਾਮਾ, ਇਹਨਾਂ ਦਾ ਜਿਹੜਾ ਕਿ ਆਪਣਾ ਰੋਲ ਅਦਾ ਹੋਣ ਲੱਗ ਪੈਂਦਾ ਤੇ ਪ੍ਰਾਈਸ ਦਾ ਡੀਕੇ ਹੋ ਕੇ ਪ੍ਰਾਈਸ ਘਟ ਜਾਂਦਾ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਜਿਹੜਾ ਅਖੀਰ ਦੇ ਵਿੱਚ ਉਹ ਹੁੰਦਾ ਗਾਮਾ ਦਾ 2:15 ਵਜੇ ਤੋਂ ਬਾਅਦ, 2 ਵਜੇ ਤੋਂ ਲੈ ਕੇ 2 ਵਜੇ ਨਿਗਰਾਨੀ ਰੱਖੋ, 2 ਤੋਂ 20 ਦੇ ਵਿੱਚ ਵਿੱਚ ਆਪਣਾ ਆਰਡਰ ਲਾਣੇ ਦੀ ਕੋਸ਼ਿਸ਼ ਕਰੋ ਤੇ ਜਿਹੜੀਆਂ ਬਿਲਕੁਲ ਕੋਲ ਦੀਆਂ ਸਟ੍ਰਾਈਕ ਪ੍ਰਾਈਜ਼ ਆਉਂਦੀਆਂ ਤੇ ਉੱਥੇ ਕੀ ਬਣਦਾ ਫਿਰ? ਹੀਰੋ ਜ਼ੀਰੋ। ਹੀਰੋ ਜ਼ੀਰੋ 2:15 ਵਜੇ ਤੋਂ ਬਾਅਦ, ਹਮੇਸ਼ਾ 2 ਵਜੇ ਤੋਂ ਬਾਅਦ ਬਣਦਾ। ਜੇਕਰ ਤੁਸੀਂ ਸਵੇਰ ਤੋਂ ਲੈ ਕੇ ਹੀਰੋ ਜ਼ੀਰੋ ਦੇਖੋਗੇ, ਉੱਥੇ ਨਹੀਂ ਬਣੇਗਾ। ਤੇ ਦੋਸਤੋ, ਜਿਹੜਾ ਹੀਰੋ ਜ਼ੀਰੋ ਆ, ਹੀਰੋ ਜ਼ੀਰੋ ਦਾ ਮਤਲਬ ਆ ਜਿਵੇਂ ਕਿ ਹੁਣ ਸਟ੍ਰਾਈਕ ਪ੍ਰਾਈਸ ਕੋਈ ਚੱਲ ਰਹੀ ਹੋਵੇ 8 ਰੁਪਈਏ, 10 ਰੁਪਈਏ, ਉਸ ਸਟ੍ਰਾਈਕ ਪ੍ਰਾਈਸ ਨੇ ਪਤਾ ਨਹੀਂ ਤੁਹਾਡੇ ਨੇ 80 ਰੁਪਏ ਬਣ ਜਾਣਾ ਜਾਂ 100 ਰੁਪਏ ਬਣ ਜਾਣਾ, ਉਹਨੂੰ ਆਪਾਂ ਕਹਿੰਦੇ ਆ ਹੀਰੋ ਜ਼ੀਰੋ। ਤੇ ਹੁਣ ਅਸੀਂ ਇਸ ਤੋਂ ਬਾਅਦ ਹੀਰੋ ਜ਼ੀਰੋ ਦੇਖਣ ਦੇ ਲਈ ਤੇ ਅਸੀਂ ਕਿੱਥੇ ਜਾਵਾਂਗੇ? ਅਸੀਂ ਚਾਰਟ ਦੇ ਉੱਪਰ ਜਾਵਾਂਗੇ। ਤੇ ਅਸੀਂ ਦੋਸਤੋ ਚਾਰਟ ਦੇ ਉੱਪਰ ਪਹਿਲਾਂ ਅਸੀਂ ਆਪਣਾ ਡਾਟਾ ਦੇਖਾਂਗੇ, ਅਸੀਂ ਮਾਈਂਡ ਨੂੰ ਕਲੀਅਰ ਕਰਾਂਗੇ ਕਿ ਹਾਂ ਵੀ ਪੁੱਟ ਵੱਲ ਕਿੰਨੇ ਜਿਹੜੀ ਕੁਆਂਟੀਟੀ ਆ ਤੇ ਕਾਲ ਵੱਲ ਕਿੰਨੀ ਕੁਆਂਟੀਟੀ ਆ। ਤੇ ਅਸੀਂ ਜਿਹੜਾ ਹਲਕਾ ਪਾਸਾ ਹੋਵੇਗਾ ਅਸੀਂ ਉਹ ਚੂਜ਼ ਕਰਾਂਗੇ, ਨਾ ਕਿ ਅਸੀਂ ਉਹ ਪਾਸਾ ਚੂਜ਼ ਕਰਾਂਗੇ ਜਿੱਧਰ ਜ਼ਿਆਦਾ ਕੁਆਂਟੀਟੀ ਹੈ। ਜਿੱਧਰ ਹਮੇਸ਼ਾ ਘੱਟ ਹੋਵੇ ਅਸੀਂ ਉਸ ਪਾਸੇ ਬਹਿਣਾ, ਚਾਹੇ ਉਹ ਕਾਲ ਵੱਲ ਦੇ ਹੋਵੇ, ਚਾਹੇ ਉਹ ਹੋਵੇ ਤੁਹਾਡੀ ਪੁੱਟ ਵੱਲ ਦੇ ਪਾਸੇ। ਤੇ ਹੁਣ ਦੂਜੀ ਗੱਲਬਾਤ ਦੋਸਤੋ, ਅਸੀਂ ਦੇਖਾਂਗੇ ਕਿਵੇਂ ਕਿ ਇੱਥੇ ਹੀਰੋ ਜ਼ੀਰੋ ਬਣੇਗਾ ਜਾਂ ਨਹੀਂ ਬਣੇਗਾ, ਠੀਕ ਹੈ ਨਾ? ਮੈਂ ਤੁਹਾਨੂੰ ਆਹ ਇੱਕ ਚਾਰਟ ਦਿਖਾ ਰਿਹਾ, ਇਹ ਸਿਰਫ ਤੁਹਾਨੂੰ ਇੱਕ ਕਹਿ ਲਓ ਵੀ ਜਨਰਲ ਜਾਣਕਾਰੀ ਲਈ ਦਿਖਾ ਰਿਹਾ ਤੁਹਾਨੂੰ ਮੈਂ। ਇਹ ਵੈਸੇ ਜਿਹੜਾ ਸੈਂਸੈਕਸ ਦਾ ਚਾਰਟ ਆ। ਤੇ ਹੁਣ ਜਿਵੇਂ ਕਿ ਆ ਦੇਖੋ ਤੁਸੀਂ, ਮੈਂ ਤੁਹਾਨੂੰ ਜਿਵੇਂ ਪਿੱਛੇ ਦੱਸਿਆ ਵੀ ਭਾਈ ਤੁਸੀਂ ਜਿਹੜੇ ਇੰਡੀਕੇਟਰ ਆ ਯੂਜ਼ ਕਰਨੇ ਆ, ਇੰਡੀਕੇਟਰਾਂ ਦਾ ਤੁਹਾਨੂੰ ਫਾਇਦਾ ਲੱਗਾ ਦੱਸਣ। ਤੇ ਦੋਸਤੋ, ਜਿਵੇਂ ਕਿ ਆਹ ਤੁਸੀਂ ਦੇਖ ਰਹੇ RSI ਆ, RSI ਦੇ ਉੱਪਰ ਜਦੋਂ ਵੀ ਤੁਸੀਂ ਇਹ ਦੋ ਲਾਈਨਾਂ ਦੇਖੋਗੇ ਨਾ, ਤੇ ਇੱਥੇ ਕੀ ਆ, ਇੱਥੇ ਸੇਲਰ ਬੈਠਾ, ਜਿੱਥੇ ਤੁਹਾਨੂੰ ਰੈੱਡ ਦੇਖ ਰਿਹਾ ਇੱਥੇ ਸੇਲਰ ਬੈਠਾ। ਇੱਥੇ ਸੇਲਰ ਜਦੋਂ ਤੱਕ ਇੱਥੇ ਤੱਕ ਜਾਂਦਾ ਤਾਂ ਸੇਲ ਕਰ ਦਿੰਦੇ ਆ। ਥੱਲੇ ਜਿਹੜੇ ਕੀ ਆ ਬਾਇਰ ਬੈਠੇ ਆ, ਬਾਇਰ ਮਤਲਬ ਖਰੀਦਣ ਵਾਲੇ ਬੰਦੇ ਬੈਠੇ ਆ। ਹੁਣ ਜੇ ਤਾਂ ਤੁਸੀਂ ਦੋਸਤੋ ਸੇਲਰ ਆ, ਠੀਕ ਆ ਨਾ, ਤੁਸੀਂ ਸ਼ਾਰਟ ਕਰ ਰਹੇ ਆ, ਤਾਂ ਤੁਸੀਂ ਇਹਨਾਂ ਵਾਲੀ ਪੋਜੀਸ਼ਨ ਦੇ ਵਿੱਚ ਜਾ ਕੇ ਆਪਣੀ ਜਿਹੜੀ ਕੀ ਆ ਕੋਈ ਪੋਜੀਸ਼ਨ ਬਣਾਉਂਗੇ ਤੇ ਜਿੱਥੇ ਅਸੀਂ ਸੇਲ ਕਰ ਸਕੀਏ। ਜੇਕਰ ਅਸੀਂ ਬਾਇਰ ਆ ਤੇ ਅਸੀਂ ਜਿਹੜੀ ਆਪਣੀ ਪੋਜੀਸ਼ਨ ਆ ਉਹ ਥੱਲੇ ਬਣਾਵਾਂਗੇ ਕਿ ਹਾਂ ਵੀ ਜਦੋਂ ਮਾਰਕੀਟ ਪ੍ਰਾਈਸ ਸਾਨੂੰ ਉੱਪਰ ਆਏਗਾ ਤੇ ਅਸੀਂ ਆਪਾਂ ਸੇਲ ਕਰ ਸਕੀਏ। ਸੋ ਇੱਥੇ ਜਿਹੜੀ ਕੀ ਆ ਇਹਨਾਂ ਦੋ ਤਰੀਕਿਆਂ ਦੇ ਨਾਲ ਕੰਮ ਕੀਤਾ ਜਾਂਦਾ। ਤੇ ਆਹ ਦੇਖੋ ਤੁਸੀਂ ਜਿਹੜਾ ਕੀ ਆ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋਵੋਗੇ ਜਿੱਥੇ ਹਰਾ ਨਿਸ਼ਾਨ ਬਣ ਰਿਹਾ, ਠੀਕ ਹੈ ਨਾ, ਉਸ ਤੋਂ ਬਾਅਦ ਜਿਹੜੀ ਕੀ ਆ ਮਾਰਕੀਟ ਨੇ ਆਪਣੀ ਮੂਵ ਦਿੱਤੀ ਹੈ ਤੇ ਬੜਾ ਵਧੀਆ ਜਿਹੜਾ ਕਿ 100 ਪੁਆਇੰਟ ਦਾ ਜਿਹੜਾ ਕੀ ਆ ਮਾਰਜਨ ਦਿੱਤਾ। ਸੋ ਇਹਨਾਂ ਇੰਡੀਕੇਟਰਾਂ ਦੇ ਸਹਾਰੇ ਤੁਸੀਂ ਕਹਿ ਸਕਦੇ ਕਿ ਇੱਕ ਤਰ੍ਹਾਂ ਦਾ ਥੋੜ੍ਹੇ ਅਮਾਉਂਟ ਲਾ ਕੇ ਤੇ ਉਸ ਥੋੜ੍ਹੀ ਅਮਾਉਂਟ ਦੇ ਨਾਲ ਤੁਸੀਂ ਆਪਣਾ ਪ੍ਰੋਫਿਟ ਵੀ ਬਣਾ ਸਕਦੇ ਆ ਔਰ ਤੁਸੀਂ ਇਹਨੂੰ ਸਿੱਖ ਵੀ ਸਕਦੇ ਆ, ਠੀਕ ਆ ਨਾ। ਹੁਣ ਇੱਦਾਂ ਨਾ ਹੋਵੇ ਵੀ ਜੇਕਰ ਤੁਹਾਨੂੰ ਇੱਥੇ 5-400 ਰੁਪਈਆ ਬਣ ਗਿਆ ਤੇ ਬਾਈ ਤੁਸੀਂ ਲਿਆ ਕੇ ਸਿੱਧਾ 5-7 ਲੱਖ ਠੋਕ ਦੋ ਤੇ ਮੁੜ ਕੇ ਸਾਨੂੰ ਕੋਈ ਕਰਜ਼ਾ ਵੀ ਨਾ ਦੇਵੇ। ਸੋ ਇਸ ਚੀਜ਼ ਦਾ ਵੀ ਦੋਸਤੋ ਧਿਆਨ ਰੱਖਿਓ, ਕਿਉਂਕਿ ਇਹ ਜਿਹੜੀ ਚੀਜ਼ ਆ ਨਾ, ਇਹ ਤੁਹਾਨੂੰ ਪੈਸੇ ਜ਼ਰੂਰ ਦਿੰਦੀ ਆ, ਪਰ ਇਹ ਜਦੋਂ ਲੈਣ ਲੱਗਦੀ ਹੈ ਨਾ ਪੈਸੇ ਤਾਂ ਜੇਬ ਦੇ ਵਿੱਚ ਧੇਲਾ ਨਹੀਂ ਛੱਡਦੀ। ਸੋ ਇਹਨਾਂ ਚੀਜ਼ਾਂ ਦਾ ਵੀ ਦੋਸਤੋ ਧਿਆਨ ਰੱਖਣਾ। ਤੋ ਇਹ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਨਾ, ਤੇ ਜਦੋਂ ਵੀ ਆਪਾਂ ਨੇ ਆਪਣੇ ਇੰਡੀਕੇਟਰ ਤੇ ਕੰਮ ਕਰਨਾ ਤੇ ਅਸੀਂ ਇੰਡੀਕੇਟਰ ਦਾ ਵੀ ਧਿਆਨ ਰੱਖਣਾ, ਤੇ ਨਾਲ ਦੀ ਨਾਲ ਹੀ ਜਿਹੜਾ ਕੀ ਆ ਜਦੋਂ ਦੂਜੇ ਪਾਸੇ ਜਿਹੜਾ ਦੇਖੀਏ ਆਪਾਂ, ਜਿਵੇਂ ਸੈਨਬੁੱਲ ਦਾ ਡਾਟਾ ਆਇਆ ਆਪਣਾ, ਸੈਨਬੁੱਲ ਮੈਨੂੰ ਲੱਗਦਾ ਸਾਰੇ ਐਪਾਂ ਦੇ ਨਾਲ ਅਟੈਚ ਆ, ਚੱਲ ਪਵੇਗਾ। ਤੇ ਜਿਹੜਾ ਕੀ ਆ ਉਹਦੇ ਵਿੱਚ ਅਖੀਰਲੇ 10 ਮਿੰਟ ਦਾ ਡਾਟਾ ਔਰ ਅਖੀਰਲੇ 5 ਮਿੰਟ ਦਾ ਡਾਟਾ, ਜਦੋਂ ਵੀ ਮਾਰਕੀਟ ਲਾਈਵ ਚੱਲ ਰਹੀ ਹੋਵੇ ਤੇ ਉਸ ਵੇਲੇ ਇੱਥੇ ਥੱਲੇ ਤੁਹਾਨੂੰ ਚੇਂਜ ਹੁੰਦਾ ਦਿਖੇਗਾ। ਤੇ ਹੁਣ ਅੱਜ ਮਾਰਕੀਟ ਜਿਹੜੀ ਕੀ ਆਫ ਆ ਤੇ ਇਸ ਕਰਕੇ ਡਾਟਾ ਵੀ ਚੇਂਜ ਨਹੀਂ ਦਿਖਾ ਰਿਹਾ। ਤੇ ਜਿਵੇਂ ਕਿ ਆ ਥੱਲੇ ਤੁਸੀਂ ਦੇਖ ਰਹੇ ਆ 30 10 ਮਿੰਟ ਦੇ ਡਾਟਾ ਔਰ 5 ਮਿੰਟ ਦਾ ਡਾਟਾ, ਇਸ ਡਾਟੇ ਦੇ ਉੱਪਰ ਤੁਸੀਂ ਪੂਰੀ ਆਪਣੀ ਨਿਗਾਹ ਰੱਖਣੀ ਆ ਔਰ ਉਸ 5 ਔਰ 10 ਮਿੰਟਾਂ ਦੇ ਵਿੱਚ ਹੀ ਜਿਹੜਾ ਤੁਸੀਂ ਪ੍ਰੋਫਿਟ ਜਾਂ ਲਾਸ ਕਰਨਾ, ਸੋ ਉਹ ਤੁਹਾਡੇ ਲਈ ਅਹਿਮ ਹੋਵੇਗਾ। ਤੇ ਸਭ ਤੋਂ ਵੱਡੀ ਗੱਲ ਇੱਕ ਜਿਹੜੀ ਮੈਂ ਮਾਰਕੀਟ ਦੇ ਵਿੱਚ ਦੋਸਤੋ ਦੇਖੀ ਆ, ਮੰਨ ਲਓ ਆਹ 5 ਮਿੰਟ ਦਾ ਡਾਟਾ ਆਪਾਂ 10 ਮਿੰਟ ਦਾ ਡਾਟਾ ਕਵਰ ਕਰਦੇ ਹਾਂ, ਠੀਕ ਹੈ ਨਾ। ਤੇ ਇਸ ਡਾਟੇ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਜਿਹਦੇ ਵਿੱਚ ਕਿ ਕਾਲ ਪ੍ਰਾਈਸ, ਕਾਲ ਦੀ ਜਿਹੜੀ ਕੁਆਂਟੀਟੀ ਆ ਬਹੁਤ ਘੱਟ ਆ ਔਰ ਪੁੱਟ ਦੀ ਜ਼ਿਆਦਾ ਆ। ਤੇ ਦੋਸਤੋ ਹੁਣ ਜਦੋਂ ਤੱਕ ਇਹ ਮਾਰਕੀਟ ਥੱਲੇ ਨਹੀਂ ਆਵੇਗੀ, ਜਦੋਂ ਤੱਕ ਆ ਕਾਲ ਦਾ ਪ੍ਰਾਈਸ ਇਹਦੇ ਬਰਾਬਰ ਨਹੀਂ ਜਾਂਦਾ ਜਾਂ ਇਹਨੂੰ ਓਵਰਟੇਕ ਨਹੀਂ ਕਰ ਜਾਂਦਾ। ਸੋ ਇਹ ਚੀਜ਼ਾਂ ਵੀ ਤੁਸੀਂ ਧਿਆਨ ਰੱਖ ਸਕਦੇ ਆ, ਕਿਉਂਕਿ ਜਦੋਂ ਤੱਕ ਇਹ 5 ਮਿੰਟ 'ਚ ਕਰ ਜਾਏ, ਇਹ 2 ਮਿੰਟ 'ਚ ਕਰ ਜਾਏ, ਉਹੀ 5 ਜਾਂ 7 ਮਿੰਟ ਹੁੰਦੇ ਜਿਹੜੀ ਕਿ ਤੁਹਾਨੂੰ ਪ੍ਰੋਫਿਟ ਦੇ ਕੇ ਜਾਂਦੇ ਆ। ਤੋ ਜਿਹੜੇ ਸਕੈਲਪਿੰਗ ਕਰਦੇ ਆ ਉਹ ਇਸ ਤਰ੍ਹਾਂ ਕਰਦੇ ਆ। ਤੋ ਜਿਹੜੇ ਫੁੱਲ ਡੇ ਵਾਲਾ ਕੰਮ ਆ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਜਿਹੜਾ ਆਪਣਾ ਡਾਟਾ ਆ ਉਹ ਵੀ ਪੁੱਟ ਦਾ ਡਾਟਾ ਇਹਦੇ ਵਿੱਚ ਜ਼ਿਆਦਾ ਆ ਔਰ ਕਾਲ ਦਾ ਘੱਟ ਹੈ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜਾ ਕਿ ਆਪਣੀ ਸਟ੍ਰੈਟਜੀ ਤੁਸੀਂ ਨਾ ਉਹਨੂੰ ਸਿੱਖ ਸਕਦੇ ਆ, ਤੁਸੀਂ ਬਣਾ ਸਕਦੇ ਆ। ਤੇ ਹੁਣ ਜਿਹੜੇ ਕਿ ਸਭ ਤੋਂ ਵੱਡੀ ਗੱਲ, ਕੋਈ ਵੀ ਤੁਹਾਨੂੰ ਮੰਨ ਲਓ ਆਪਾਂ ਟਰੇਡਿੰਗ ਕਰਦੇ ਆ, ਟਰੇਡਿੰਗ ਕਰਦੇ ਸਮੇਂ ਸਾਨੂੰ ਬਾਹਰਲੀ ਦੁਨੀਆ ਦੀ ਖਬਰ ਵੀ ਰੱਖਣੀ ਬਹੁਤ ਜ਼ਰੂਰੀ ਆ। ਤੇ ਟੀਵੀ ਦੇ ਵਿੱਚ ਕੋਈ ਨਿਊਜ਼ ਚੱਲ ਪਈ, ਕੋਈ ਇੱਦਾਂ ਦਾ ਕਾਂਡ ਹੋ ਗਿਆ ਜਾਂ ਕੋਈ ਬਿਗ ਨਿਊਜ਼ ਆ ਗਈ, ਜਿਵੇਂ ਕਿ ਸਰਕਾਰ ਨੇ ਕੋਈ ਝਟਪਟ ਕੋਈ ਫੈਸਲਾ ਲੈ ਲਿਆ, ਤੇ ਉਹਨਾਂ ਚੀਜ਼ਾਂ ਦਾ ਅਸਰ ਜਿਹੜਾ ਕਿ ਮਾਰਕੀਟ ਦੇ ਉੱਪਰ ਬਹੁਤ ਜ਼ਿਆਦਾ ਹੁੰਦਾ। ਸੋ ਦੋਸਤੋ ਉਹਨਾਂ ਚੀਜ਼ਾਂ ਨੂੰ ਵੀ ਤੁਸੀਂ ਨਾਲ ਦੀ ਨਾਲ ਜਿਹੜਾ ਕਿ ਆਪਣਾ ਵਾਚ ਕਰਦੇ ਰਿਹਾ ਕਰੋ, ਤਾਂ ਜੋ ਤੁਹਾਡਾ ਜਿਹੜਾ ਕੋਈ ਵੀ ਟਰੇਡ ਆ ਉਹ ਛੁੱਟੇ ਨਾ। ਜਿਹੜਾ ਕਿ ਇਹਦਾ ਆਪਾਂ ਚਾਰਟ ਖੋਲ੍ਹਦੇ ਹਾਂ, ਚਾਰਟ ਵੀ ਮਿਡ ਕੈਪ ਦਾ ਖੋਲ੍ਹਿਆ ਹੋਇਆ। ਇਹਦੇ ਵਿੱਚ ਇੱਕ ਚੀਜ਼ ਮੈਨੂੰ ਬਹੁਤ ਚੰਗੀ ਲੱਗੀ ਆ ਦੋਸਤੋ, ਜਿਹੜੀ ਕਿ ਕਾਲ ਦੀ ਕੁਆਂਟੀਟੀ ਕਿੰਨੀ ਆ ਔਰ ਪੁੱਟ ਦੀ ਕੁਆਂਟੀਟੀ ਕਿੰਨੀ ਆ। ਸੋ ਦੋਸਤੋ ਇਹ ਚੀਜ਼ ਜਿਹੜੀ ਕੀ ਆ ਬਹੁਤ ਮੈਟਰ ਕਰਦੀ ਆ, ਕਿਉਂਕਿ ਜੇਕਰ ਤੁਹਾਨੂੰ ਤੁਸੀਂ ਕੋਈ ਵੀ ਟਰੇਡ ਲੱਗੇ ਆ ਲੈਣ, ਤੁਹਾਨੂੰ ਕੁਆਂਟੀਟੀ ਦਾ ਨਹੀਂ ਪਤਾ ਹਾਂ ਵੀ ਕਾਲ ਵੱਲ ਜ਼ਿਆਦਾ ਹੈ ਜਾਂ ਪੁੱਟ ਵੱਲ ਜ਼ਿਆਦਾ ਹੈ, ਤੇ ਜਿਹੜੀ ਸਟ੍ਰਾਈਕ ਪ੍ਰਾਈਸ 'ਤੇ ਤੁਸੀਂ ਬੈਠੇ ਆ ਉਸ ਸਟ੍ਰਾਈਕ ਪ੍ਰਾਈਸ ਦੇ ਉੱਪਰ ਕੁਆਂਟੀਟੀ ਜ਼ਿਆਦਾ ਹੈ ਜਾਂ ਘੱਟ ਆ, ਤੇ ਸਾਨੂੰ ਕਿਵੇਂ ਪਤਾ ਲੱਗੇਗਾ, ਠੀਕ ਹੈ ਨਾ? ਸੋ ਇਸ ਕਰਕੇ ਤੁਸੀਂ ਜਿਹੜਾ ਕਿ ਆਪਣਾ ਸੈਨਬੁੱਲ ਦੇ ਵਿੱਚ ਜਾ ਕੇ, ਓਪਨ ਇੰਟਰਸਟ ਦੇ ਵਿੱਚ ਜਾ ਕੇ ਡਾਟਾ ਜ਼ਰੂਰ ਚੈੱਕ ਕਰਨਾ, ਤੇ ਇਹਦੇ ਨਾਲ ਹੀ ਡਾਟੇ ਦੇ ਸਿਰਫ ਦਮ ਤੇ ਹੀ ਆਪਾਂ ਜਿਹੜਾ ਕਿ ਆਪਾਂ ਟ੍ਰੇਡਿੰਗ ਆ ਕਰ ਪਾਉਂਦੇ ਆ। ਸੋ ਉਸ ਤੋਂ ਬਾਅਦ ਜੇਕਰ ਤੁਸੀਂ ਸਵੇਰ ਨੂੰ, ਜਿਵੇਂ ਕਿ ਆਪਾਂ ਸਵੇਰ ਨੂੰ ਆਪਣਾ ਕੰਮਕਾਰ ਸ਼ੁਰੂ ਕਰਨਾ, ਉਸ ਤੋਂ ਪਹਿਲਾਂ ਤੁਹਾਨੂੰ ਜਿਵੇਂ ਦੱਸਿਆ ਹੋਇਆ ਦੋਸਤੋ, ਤੇ ਜਿਹੜੀ NSE ਦੀ Website ਆ ਉਹਦੇ ਉੱਪਰ ਡਾਟਾ ਜ਼ਰੂਰ ਚੈੱਕ ਕਰਨਾ, ਕਿਉਂਕਿ ਬ੍ਰੋਕਰੇਜ ਔਰ ਜਿਹੜਾ NSE ਦੀ Website ਦੇ ਉੱਪਰ ਡਾਟੇ ਦਾ ਕਈ ਵਾਰ ਅੰਤਰ ਵੀ ਪਾਇਆ ਗਿਆ ਆ। ਸੋ ਇਸ ਕਰਕੇ ਆਪਣੇ ਆਪ ਨੂੰ ਕਨਫਰਮ ਕਰਨ ਦੇ ਲਈ NSE ਦੀ Website ਨੂੰ ਵੀ ਲਾਈਵ ਰੱਖਿਆ ਕਰੋ ਜਦ ਕੰਮ ਕਰਦੇ ਆ, ਤੇ ਉਹ ਜ਼ਰੂਰ ਤੁਸੀਂ ਇੱਥੇ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਫਿਰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਆਪਣਾ ਨੰਬਰ ਛੱਡਾਂਗੇ YouTube ਦੇ ਉੱਪਰ, ਸੋ ਜਿੱਥੇ ਤੁਸੀਂ ਕਨੈਕਟ ਕਰ ਸਕਦੇ ਆ। ਸੋ ਆਪਾਂ ਤੁਹਾਡੇ ਪਿਆਰ ਦੇ ਦੋਸਤੋ ਭੁੱਖੇ ਆ, ਤੇ ਤੁਸੀਂ ਸਿਰਫ ਆਪਣਾ ਲਾਈਕ ਔਰ ਨਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਔਰ ਅੱਜ ਦੀ ਜਿਹੜੀ ਵੀਡੀਓ ਆ, ਮੈਂ ਚਾਹਨਾ ਕਿ ਇਹਦੇ ਉੱਪਰ ਘੱਟੋ ਘੱਟ 500 ਤੋਂ 600 ਲਾਈਕ ਹੋਣਾ ਚਾਹੀਦਾ ਦੋਸਤੋ। ਇੰਨਾ ਕੁ ਤਾਂ ਤੁਸੀਂ ਕਰੇ ਦੇਣਾ ਹਰੇਕ ਬੰਦੇ ਨੇ ਜਿਹੜੇ ਦੇਖਦੇ ਆ। ਤੇ ਇਹਦੇ ਵਿੱਚ ਕੋਈ ਲੁਕਾ ਛੁਪੀ ਨਹੀਂ ਹੈਗੀ, ਕੋਈ ਆਪਾਂ ਇਹਦੇ ਵਿੱਚ ਐਡਿਟ ਨਹੀਂ ਕੀਤਾ ਕੋਈ, ਜੋ ਓਰੀਜਨਲ ਆ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਸੋ ਇੰਨੀ ਕੁ ਜਾਣਕਾਰੀ ਦੇ ਨਾਲ ਨਾ ਜਿਹੜਾ ਤੁਸੀਂ ਆਪਣੇ ਆਪ ਨੂੰ ਇੱਕ ਟਰੇਡਰ ਬਣਾ ਸਕਦੇ ਆ। ਮੈਨੂੰ ਲੱਗਦਾ ਪਈ ਜਿਹੜੀ ਇਹ ਜਾਣਕਾਰੀ ਆ, ਫਿਲਹਾਲ ਇਹ ਜਾਣਕਾਰੀ ਬਹੁਤ ਘੱਟ ਆ ਇੱਕ ਚੰਗਾ ਟਰੇਡਰ ਬਣਨ ਦੇ ਲਈ, ਪਰ ਤੁਹਾਨੂੰ ਜਿਹੜਾ ਕਿ ਕੰਮ ਕਰਨ ਦੇ ਲਈ, ਮੰਨ ਲਓ ਜੇ ਆਪਾਂ ਕੰਮ ਦੀ ਸ਼ੁਰੂਆਤ ਕਰਨੀ ਆ, ਉਹ ਪੌੜੀ ਚੜ੍ਹਨ ਦੇ ਲਈ ਤੁਹਾਨੂੰ ਇੱਕ ਸੀੜ੍ਹੀ ਮਿਲ ਜਾਂਦੀ ਵੀ ਆਪਾਂ ਕੰਮ ਕਰਨਾ ਕਿਵੇਂ ਆ, ਠੀਕ ਆ ਨਾ? ਤੇ ਇਹਦੇ ਵਿੱਚ ਕੀ ਹੁੰਦਾ, ਜਿਵੇਂ ਕਿ ਆ ਓਪਨ ਇੰਟਰਸਟ ਆਪਾਂ ਦੇਖਦੇ ਆ, ਓਪਨ ਇੰਟਰਸਟ ਤੁਹਾਨੂੰ ਮੈਂ ਦੱਸ ਦਿੱਤਾ। ਤੇ ਜੇਕਰ ਤੁਸੀਂ ਇੰਟਰਾਡੇ ਕਰਦੇ ਆ ਦੋਸਤੋ, ਇੰਟਰਾਡੇ ਕਰਦੇ ਆ ਤੇ ਜਿਵੇਂ ਕਿ ਐਕਸਪਾਇਰੀ ਨੇੜੇ ਆ, ਫਿਰ ਤਾਂ ਆਪਾਂ 2 ਮੰਥ ਦਾ ਡਾਟਾ ਦੇਖਾਂਗੇ। ਤੇ ਜੇਕਰ ਮੰਨ ਲਓ ਐਕਸਪਾਇਰੀ ਅੱਜ ਹੋ ਹਟੀ ਹੈ, ਤੇ ਆਪਾਂ ਅਗਲੇ ਜਿਹੜਾ ਕਿ ਇੱਕ ਹਫ਼ਤੇ ਦਾ ਡਾਟਾ ਦੇਖਾਂਗੇ। ਇਹ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸ ਰਿਹਾ। ਤਾਂ ਐਕਸਪਾਇਰੀਆਂ ਤੱਕ ਵੀ ਤੁਸੀਂ ਡਾਟੇ ਦੇਖ ਸਕਦੇ ਆ, ਪਰ ਇਹਨਾਂ ਦਾ ਕੋਈ ਮੀਨਿੰਗ ਨਹੀਂ ਰਹਿੰਦਾ। ਤੇ ਇਹਨਾਂ ਦਾ ਮੀਨਿੰਗ ਕਿਉਂ ਨਹੀਂ ਰਹਿੰਦਾ? ਕਿਉਂਕਿ ਜਿਹੜਾ ਆਹ 5 ਮਿੰਟ ਦਾ ਜਿਹੜੇ ਪਹਿਲੇ ਜਿਸ ਜਿਸ ਸਮੇਂ ਦੇ ਵਿੱਚ ਅਸੀਂ ਹੁੰਨੇ ਆ ਨਾ, ਉਸ 5 ਤੋਂ 10 ਮਿੰਟ ਦੇ ਵਿੱਚ ਕੀ ਵਾਪਰ ਰਿਹਾ, ਇਹ ਸਭ ਤੋਂ ਵੱਧ ਅਹਿਮ ਆ ਇਹ ਟ੍ਰੇਡਿੰਗ ਦੇ ਵਿੱਚ, ਜੋ ਕਿ ਮੈਂ ਦੇਖਿਆ। ਸੋ ਬਾਕੀ ਜਦੋਂ ਤੁਸੀਂ ਇਹਦੇ ਵਿੱਚ ਕੰਮ ਕਰਦੇ ਹੋ, ਤੁਸੀਂ ਵੀ ਆਪਣਾ ਐਕਸਪੀਰੀਅੰਸ ਜਿਹੜਾ ਥੱਲੇ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਆਪਾਂ ਵੀ ਤੁਹਾਨੂੰ ਹੋਰ ਵਧੀਆ ਜਾਣਕਾਰੀ ਦੇ ਸਕੀਏ। ਸੋ ਦੋਸਤੋ, ਮੈਂ ਆਸ ਕਰਦਾ ਕਿ ਅੱਜ ਦੀ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਵੇਗੀ। ਤੁਹਾਡੇ ਨਾਲ ਆ ਦੋਸਤੋ, ਤੇ ਤੁਸੀਂ ਜਿਹੜੇ ਸਾਨੂੰ ਇੰਨਾ ਪਿਆਰ ਬਖਸ਼ਦੇ ਆ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਤੇ ਮਿਲਦੇ ਹਾਂ ਜੀ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਤੁਹਾਡੇ ਕਰਕੇ ਹੀ ਆਏ ਹਾਂ ਇੱਥੇ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਜੀ।